ਤ੍ਰਿਪਤ ਰਜਿੰਦਰ ਸਿੰਘ ਬਾਜਵਾ ਪਹੁੰਚੇ ਫਤਿਹਗੜ੍ਹ ਚੂੜੀਆਂ, ਦੁਕਾਨਦਾਰਾਂ ਦਾ ਜਾਣਿਆ ਹਾਲ, ਕਿਹਾ ਇਕਜੁੱਟ ਹੋ ਕੇ ਲੜਾਂਗੇ ਲੜਾਈ। ਭਾਰਤ ਅਤੇ ਪਾਕਿਸਤਾਨ ਵਿਚਕਾਰ ਚੱਲ ਰਹੇ ਤਣਾਅ ਅਤੇ ਜੰਗ ਨੂੰ ਵੇਖਦਿਆਂ ਫਤਿਹਗੜ੍ਹ ਚੂੜੀਆਂ ਦੇ ਵਿਧਾਇਕ ਅਤੇ ਸਾਬਕਾ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੱਲੋਂ ਆਪਣੇ ਸਾਥੀਆਂ ਸਮੇਤ ਫਤਿਹਗੜ੍ਹ ਚੂੜੀਆਂ ਬਾਜ਼ਾਰ ਦੇ ਵੱਖ-ਵੱਖ ਦੁਕਾਨਾਂ ਤੇ ਜਾ ਕੇ ਦੁਕਾਨਦਾਰਾਂ ਦਾ ਹਾਲ-ਚਾਲ ਜਾਣਿਆ ਅਤੇ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ। ਇਸ ਮੌਕੇ ਗੱਲਬਾਤ ਕਰਦਿਆਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਕਿਹਾ ਕਿ ਅਗਰ ਹੁਣ ਜੰਗ ਸਿਰ ਤੇ ਆ ਹੀ ਗਈ ਹੈ ਤਾਂ ਇਸ ਨੂੰ ਇਕਜੁੱਟ ਹੋ ਕੇ ਲੜਾਂਗੇ ਅਤੇ ਜਿੱਤਾਂਗੇ। ਇਸ ਮੌਕੇ ਉਹਨਾਂ ਦੇ ਨਾਲ ਸਾਬਕਾ ਜ਼ਿਲ੍ਹਾ ਪ੍ਰਧਾਨ ਰੋਸ਼ਨ ਜੋਸਫ, ਨਵਤੇਜ ਸਿੰਘ ਰੰਧਾਵਾ, ਕੌਂਸਲਰ ਦਵਿੰਦਰਪਾਲ ਸਿੰਘ ਮੱਗਾ, ਕੌਂਸਲਰ ਰਜਿੰਦਰ ਸਿੰਘ ਬਿੰਦੂ ਨੇ ਵੀ ਕਿਹਾ ਕਿ ਉਹ ਹਰ ਤਰ੍ਹਾਂ ਲੋਕਾਂ ਦੇ ਨਾਲ ਹਨ ਅਤੇ ਦੁੱਖ ਸੁੱਖ ਵੇਲੇ ਉਹਨਾਂ ਦਾ ਉਹ ਸਾਥ ਦੇਣਗੇ ਅਤੇ ਇਹ ਲੜਾਈ ਇਕਜੁੱਟ ਹੋ ਕੇ ਜਿੱਤਾਂਗੇ। ਦੀ ਜੰਗ ਨੂੰ ਲੈ ਕੇ ਫਤਿਹਗੜ੍ਹ ਚੂੜੀਆਂ ਦੇ ਲੋਕਾਂ ਵਿੱਚ ਸਹਿਮ ਹੈ ਅਤੇ ਪੰਜਾਬ ਸਰਕਾਰ ਜਾਂ ਪ੍ਰਸ਼ਾਸਨ ਵੱਲੋਂ ਐਡਵਾਈਜ਼ਰੀ ਅੱਜ ਦਿੱਤੀ ਗਈ ਹੈ, ਉਸ ਨੂੰ ਲੈ ਕੇ ਅੱਜ ਫਤਿਹਗੜ੍ਹ ਚੂੜੀਆਂ ਦੇ ਵਿੱਚ ਲੋਕਾਂ ਵਿੱਚ ਕਾਫੀ ਸਹਿਮ ਹੈ ਅਤੇ ਇਹ ਫਤਿਹਗੜ੍ਹ ਚੂੜੀਆਂ 'ਚ ਅਲਰਟ ਵੀ ਜਾਰੀ ਕੀਤਾ ਗਿਆ ਅਤੇ ਸਾਬਕਾ ਮੰਤਰੀ ਅਤੇ ਮੌਜੂਦਾ ਐਮਐਲਏ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਫਤਿਹਗੜ੍ਹ ਚੂੜੀਆਂ ਬਾਜ਼ਾਰ 'ਚ ਦੁਕਾਨਦਾਰਾਂ ਦਾ ਹਾਲ ਚਾਲ ਪੁੱਛਣ ਪਹੁੰਚੇ ਨੇ ਅਤੇ ਦੁਕਾਨ ਦੁਕਾਨ ਤੇ ਜਾ ਕੇ ਹਰ ਦੁਕਾਨਦਾਰ ਦੇ ਨਾਲ ਗੱਲਬਾਤ ਕਰ ਰਹੇ ਆ ਤੇ ਉਹਨਾਂ ਦਾ ਹਾਲ ਚਾਲ ਪੁੱਛ ਰਹੇ। ਤੇ ਇਸ ਮੌਕੇ ਗੱਲਬਾਤ ਕਰਦੇ ਹਾਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਅਤੇ ਹੋਰ ਕਾਂਗਰਸੀ ਆਗੂਆਂ ਨਾਲ। ਵਿਰੁੱਧ ਲਗਾਤਾਰ ਵੱਧ ਰਹੇ ਤਣਾਅ ਨੂੰ ਲੈ ਕੇ ਫਤਿਹਗੜ੍ਹ ਚੂੜੀਆਂ 'ਚ ਵੀ ਇੱਕ ਕਾਫੀ ਤੇ ਅਸਰ ਦਿਖ ਰਿਹਾ ਅਤੇ ਇਸ ਨੂੰ ਲੈ ਕੇ ਅੱਜ ਸਾਬਕਾ ਮੰਤਰੀ ਅਤੇ ਮੌਜੂਦਾ ਐਮਐਲਏ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜਿਹੜੇ ਨੇ ਫਤਿਹਗੜ੍ਹ ਚੂੜੀਆਂ ਬਾਜ਼ਾਰ 'ਚ ਪਹੁੰਚੇ, ਲੋਕਾਂ ਦਾ ਹਾਲ ਚਾਲ ਇੱਥੇ ਜਾਣਿਆ ਅਤੇ ਇੱਥੇ ਕੋਸ਼ਿਸ਼ ਕੀਤੀ ਗਈ ਆ ਉਹਨਾਂ ਵੱਲੋਂ ਕਿ ਜੇ ਲੋਕਾਂ ਦੀਆਂ ਜੋ ਵੀ ਸਮੱਸਿਆਵਾਂ ਉਹਨਾਂ ਨੂੰ ਸੁਣਿਆ ਜਾਵੇ ਜਾਂ ਜੋ ਵੀ ਕੋਈ ਉਹਨਾਂ ਦਾ ਮਸਲੇ ਆ ਜਾਂ ਜਿਸ ਨੂੰ ਲੈ ਕੇ ਉਹ ਇੱਥੇ ਦੁਕਾਨਦਾਰਾਂ ਦਾ ਹਾਲ ਚਾਲ ਪੁੱਛਣ ਲਈ ਆਏ, ਗੱਲਬਾਤ ਕਰਦੇ ਆ। ਸਾਹਿਬ, ਕਾਫੀ ਤਣਾਅ ਹੈ, ਜੰਗ ਵਰਗਾ ਮਾਹੌਲ ਬਣਿਆ ਭਾਰਤ ਪਾਕਿਸਤਾਨ ਦਾ ਜੀ, ਤੇ ਤੁਸੀਂ ਅੱਜ ਫਤਿਹਗੜ੍ਹ ਚੂੜੀਆਂ ਬਾਜ਼ਾਰ 'ਚ ਆਏ ਹੋ, ਲੋਕਾਂ ਦਾ ਹਾਲ ਚਾਲ ਪੁੱਛਿਆ, ਕੀ ਕਹਿੰਦੇ?
ਮੈਂ ਸਾਰੇ ਪਾਸੇ ਦਹਿਸ਼ਤ ਦਾ ਮਾਹੌਲ ਬਣਿਆ।
ਲੋਕ ਡਰੇ ਹੋਏ ਨੇ। ਸੋ ਮੈਂ ਆਖਿਆ ਵੀ ਚੱਲ ਕੇ ਫਤਿਹਗੜ੍ਹ ਚੂੜੀਆਂ ਦੇ ਚੰਗੇ ਲੋਕਾਂ ਨੂੰ ਮਿਲ ਕੇ ਆਈਏ, ਉਹਨਾਂ ਦਾ ਦੁੱਖ ਸੁੱਖ ਸਾਂਝਾ ਕਰੀਏ ਤੇ ਸਾਰੇ ਰਲ ਕੇ ਹੌਸਲਾ ਅਫਜ਼ਾਈ ਦੀ ਗੱਲ ਆ। ਦੁਸ਼ਮਣ ਦੇ ਖਿਲਾਫ ਲੜਾਈ ਸਾਰੇ ਰਲ ਕੇ ਲੜਨੀ ਆ। ਜੋ ਸੈਂਟਰ ਸਰਕਾਰ ਕਰੇਗੀ, ਅਸੀਂ ਉਹਦੇ ਨਾਲ ਆ, ਪਰ ਐਡਾ ਡਰਨ ਵਾਲੀ ਵੀ ਗੱਲ ਕੋਈ ਨਹੀਂ। ਸਰਕਾਰ ਜੇ ਬਲੈਕਆਊਟ ਕਰਦੀ ਹੈ ਤੇ ਬਲੈਕਆਊਟ ਕਰਨਾ ਚਾਹੀਦਾ, ਜੋ ਵੀ ਇੰਸਟਰਕਸ਼ਨਾਂ ਦਿੰਦੀ ਉਹ ਕਰਨੀਆਂ ਚਾਹੀਦੀਆਂ ਨੇ, ਪਰ ਇਕੱਠਿਆਂ ਰਹਿਣਾ, ਡਰਨਾ ਨਹੀਂ। ਸੋ ਮੈਂ ਸਾਰਿਆਂ ਦਾ ਹਾਲ ਚਾਲ ਪੁੱਛਣ ਆਇਆ ਵਾਂ। ਬਾਕੀ ਈਸ਼ਵਰ ਸਾਡੇ ਨਾਲ ਆ, ਜਿੱਤ ਸਾਡੀ ਹੋਣੀ ਆ, ਹਿੰਦੁਸਤਾਨ ਦੀ ਜਿੱਤ ਹੋਣੀ ਆ। ਸੋ ਈਸ਼ਵਰ ਸਾਡੇ ਨਾਲ ਆ, ਪਰ ਲੋਕਾਂ ਨੂੰ ਮਿਲ ਗਿਲ ਕੇ ਰਹਿਣਾ, ਕੋਈ ਗੱਲਬਾਤ ਹੋਏ ਤੇ ਸੁਣਨੀ ਆ। ਸੋ ਸਾਰੇ ਚੰਗੇ ਲੋਕ ਨੇ, ਹੌਸਲੇ ਲੋਕ ਨੇ, ਮੈਂ ਸਭ ਨੂੰ ਮਿਲਣ ਆਇਆ ਵਾਂ ਵੀ ਤਗੜੇ ਹੋ, ਸਾਰੇ ਇਕੱਠੇ ਹੀ ਆ।
ਬਾਜਵਾ ਸਾਹਿਬ, ਪਹਿਲੀਆਂ ਵੀ ਦੋ ਜੰਗਾਂ ਹੋਈਆਂ, ਪੰਜਾਬ ਨੇ ਕਾਫੀ ਮਾਰ ਜਿਹੜੀ ਝੱਲੀ ਜੰਗਾਂ ਨੂੰ ਲੈ ਕੇ। ਹੁਣ ਇੱਕ ਵਾਰ ਫੇਰ ਤੀਸਰੀ ਜੰਗ ਜਿਹੜੀ ਆ ਸਿਰ ਤੇ ਥੋਪੀ ਗਈ ਆ ਤੇ ਉਸ ਨੂੰ ਲੈ ਕੇ ਪੰਜਾਬ ਤੇ ਕਾਫੀ ਜਿਹੜਾ ਵਾ ਅਸਰ ਪਏਗਾ ਜੀ।
ਦੇਖੋ, ਜੰਗ ਹੁਣ ਜੰਗ ਕਿਉਂ ਹੋਈ, ਕੀ ਗਾ, ਇਸ ਗੱਲ 'ਚ ਨਹੀਂ ਪੈਣਾ।
ਜੰਗਾਂ ਜਿਹੜੀਆਂ ਹੁਣ
ਹੁਣ ਸ਼ੁਰੂ ਹੋ ਗਈ ਆ, ਹੁਣ ਜੋ ਹੋਏਗਾ ਵੇਖਿਆ ਜਾਏਗਾ। ਹੁਣ ਤੇ ਦੁਸ਼ਮਣ ਦੇ ਵੱਲ ਹੀ ਧਿਆਨ ਹੈ ਵੀ ਕਿਸੇ ਤਰ੍ਹਾਂ ਜੇ ਦੁਸ਼ਮਣ ਖਤਮ ਹੋ ਜਾਏ ਤੇ ਜਿਹੜੀਆਂ ਨਿੱਕੀਆਂ ਨਿੱਕੀਆਂ ਹਰ ਦੂਜੀ ਤੀਜੀ ਸਾਲੀ ਸ਼ਰਾਰਤ ਹੁੰਦੀ ਉਹ ਖਤਮ ਹੋਵੇ। ਸੋ ਹੁਣ ਤਾਂ ਸਰਕਾਰ ਦੇ ਨਾਲ, ਸੈਂਟਰ ਸਰਕਾਰ ਦੇ ਨਾਲ ਖਲੋਣ ਦਾ ਵੇਲਾ ਵਾ, ਉਹਦੇ ਨਾਲ ਖਲੋਤੇ ਆ, ਬਾਕੀ ਗੱਲਾਂ ਪਿੱਛੋਂ ਕਰੋ।
ਅੱਜ ਸਾਡੇ ਹਲਕੇ ਦੇ ਨੁਮਾਇੰਦੇ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਸਾਹਿਬ ਇਸ ਕਰਕੇ ਆਏ ਨੇ ਕਿ ਜਿਹੜਾ ਤਣਾਅ ਜਿਹੜਾ ਹੈ ਲਗਾਤਾਰ ਵੱਧਦਾ ਜਾ ਰਿਹਾ ਔਰ ਲੋਕਾਂ ਤੇ ਦਹਿਸ਼ਤ ਦਾ ਮਾਹੌਲ ਪਿਆ ਹੈ, ਕਿਉਂਕਿ ਹੋਣਾ ਵੀ ਚਾਹੀਦਾ ਹੈ, ਕਿਉਂਕਿ ਜਿੰਨੇ ਡਰੋਨ ਸੁੱਟੇ ਜਾ ਰਹੇ ਨੇ ਵਿਰੋਧੀਆਂ ਵੱਲੋਂ, ਪਾਕਿਸਤਾਨ ਵੱਲੋਂ, ਲੇਕਿਨ ਉਹਦਾ ਡਟ ਕੇ ਮੁਕਾਬਲਾ ਜਿਹੜਾ ਹੈ ਭਾਰਤ ਸਰਕਾਰ ਕਰ ਰਹੀ ਹੈ, ਸਾਡੀ ਇੰਡੀਅਨ ਆਰਮੀ ਕਰ ਰਹੀ ਹੈ। ਸਾਨੂੰ ਇੰਡੀਅਨ ਆਰਮੀ ਤੇ ਬਹੁਤ ਵੱਡਾ ਫਖਰ ਹੈ, ਜਿਹੜੀ ਹਮੇਸ਼ਾ ਹੀ ਦੁਸ਼ਮਣ ਨੂੰ ਚਣੇ ਚਬਾਉਣ ਵਿੱਚ ਕਾਮਯਾਬ ਰਹੀ ਹੈ, ਹਮੇਸ਼ਾ ਜਿੱਤ ਪ੍ਰਾਪਤ ਕੀਤੀ ਹੈ ਔਰ ਇਸ ਵਾਰੀ ਵੀ ਜਿੱਤ ਜਿਹੜੀ ਆ ਉਹ ਭਾਰਤ ਦੀ ਹੋਊਗੀ। ਸਾਰਾ ਪੰਜਾਬ, ਸਾਰਾ ਭਾਰਤ, ਹਰ ਇੱਕ ਜਾਤ ਬਰਾਦਰੀ, ਹਰ ਇੱਕ ਧਰਮ, ਬੁੱਢਾ, ਜਵਾਨ, ਨੌਜਵਾਨ, ਬੱਚਾ, ਹਮੇਸ਼ਾ ਹੀ ਜਿੱਤ ਸਾਡੀ ਰਹੀ ਹੈ। ਜੈ ਭਾਰਤ, ਜੈ ਭਾਰਤ।
ਅੱਜ ਆਏ ਆ, ਲੋਕਾਂ ਦਾ ਹਾਲ ਚਾਲ ਪੁੱਛਣ ਆਏ ਆ, ਲੜਾਈ ਦਾ ਮਾਹੌਲ ਆ। ਤੇ ਬਾਕੀ ਗੱਲ ਬਾਜਵਾ ਸਾਹਿਬ ਦੀ, ਜਿੱਦਾਂ ਉਹਨਾਂ ਕਿਹਾ ਵੀ ਆਪਾਂ ਹੁਣ ਇਹ ਨਹੀਂ ਵੇਖਣਾ ਵੀ ਲੜਾਈ ਕਿਉਂ ਹੋਈ ਆ, ਹੁਣ ਅਸੀਂ ਆਪਣੇ ਦੇਸ਼ ਦੇ ਨਾਲ ਆ, ਸਰਕਾਰ ਦੇ ਨਾਲ ਆ। ਜੋ ਸੈਂਟਰ ਗਵਰਨਮੈਂਟ ਦੀਆਂ, ਜੋ ਸਾਡੇ ਭਾਰਤ ਪ੍ਰਧਾਨ ਮੰਤਰੀ ਦੇ ਜੋ ਵੀ ਆਦੇਸ਼ ਹੋਣਗੇ, ਅਸੀਂ ਉਹਨਾਂ ਦੇ ਖਰੇ ਉਤਰਾਂਗੇ। ਜਿੱਤ ਸਾਡੀ ਹੋਣੀ ਆ। ਹੁਣ ਤੇ ਤਗੜੇ ਹੋ ਕੇ ਸਾਰਿਆਂ ਨੂੰ ਸਾਥ ਦੇਣਾ ਪੈਣਾ, ਡਰਨ ਦੀ ਕੋਈ ਲੋੜ ਨਹੀਂ ਗੀ। ਹੁਣ ਜੇਕਰ ਆਹ ਸ਼ੁਰੂ ਹੋ ਗਈ ਆ ਨਾ, ਹੁਣ ਫਿਰ ਚੀਕਾਂ ਕਢਾ ਕੇ ਛੱਡਣੀਆਂ ਇਹਨਾਂ ਦੀਆਂ।
ਅੱਜ ਅਸੀਂ ਫਤਿਹਗੜ੍ਹ ਚੂੜੀਆਂ ਸਾਡੇ ਐਮਐਲਏ ਸਰਦਾਰ ਤ੍ਰਿਪਤ ਸਿੰਘ ਬਾਜਵਾ ਜੀ ਆਏ ਨੇ। ਉਹ ਲੋਕਾਂ ਦਾ ਹਾਲ ਚਾਲ ਪੁੱਛਣ ਵਾਸਤੇ ਆਏ ਨੇ। ਉਹਨਾਂ ਨੂੰ ਦੱਸਣ ਆਏ ਆ ਕਿ ਆਪਾਂ ਸਭ ਇਕੱਠੇ ਆ, ਤੁਸੀਂ ਬੇਫਿਕਰ ਰਹਿਣਾ। ਜੇ ਸਰਕਾਰ ਬਲੈਕਆਊਟ ਕਰਨ ਵਾਸਤੇ ਕਹਿੰਦੀ ਆ ਤੇ ਪੂਰਾ ਪੂਰਾ ਸਰਕਾਰ ਦਾ ਸਹਿਯੋਗ ਦੇਣਾ। ਬਾਕੀ ਫਤਿਹਗੜ੍ਹ ਨਿਵਾਸੀ ਬਹੁਤ ਹੀ ਤਗੜੇ ਦਿਲ ਵਾਲੇ ਨੇ, ਕਿਉਂਕਿ ਜਦੋਂ ਪਿਛਲੀ ਜੰਗ ਹੋਈ ਸੀ, ਕਿਉਂਕਿ ਮੇਰੇ ਸੁਣਨ ਚ ਆਇਆ ਸੀ ਇੱਥੇ ਦੋ ਬੰਬ ਡਿੱਗੇ ਸੀ, ਜੋ ਵਾਹਿਗੁਰੂ ਦੀ ਕਿਰਪਾ ਨਾਲ ਨਹੀਂ ਚੱਲੇ। ਇਹ ਫਤਿਹਗੜ੍ਹ ਚੂੜੀਆਂ ਬੜੀ ਵਧੀਆ ਪਵਿੱਤਰ ਪੀਰਾਂ ਪੀਰਾਂ ਦੀ ਧਰਤੀ ਹੈ। ਵਧੀਆ ਇੱਥੇ ਮਹਾਰਿਸ਼ੀ ਪੁਨੀ ਹੋਏ ਨੇ। ਇਸ ਕਰਕੇ ਫਤਿਹਗੜ੍ਹ ਚੂੜੀਆਂ ਵਾਲੇ ਲੋਕ ਸਦਾ ਹੀ ਚੜ੍ਹਦੀ ਕਲਾ ਵਿੱਚ ਹਨ ਤੇ ਪੰਜਾਬ ਵੀ ਸਦਾ ਚੜ੍ਹਦੀ ਕਲਾ 'ਚ ਰਹੇਗਾ।